ਟਾਈਮ ਸਾਢੇ ਦਸ ਦਾ ਹੋ ਗਿਆ ਜੀ ਤੇ ਦਿਨ ਵੀਰਵਾਰ ਦਸ ਜੁਲਾਈ ਦੋ ਹਜ਼ਾਰ ਪੱਚੀ। ਉੱਤਰ ਪ੍ਰਦੇਸ਼ ਵੱਲੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਗੁਰੂ ਘਰ ਤੋਂ ਇਜਾਜ਼ਤ ਲੈ ਕੇ, ਗੁਰੂ ਪਿਤਾ ਜੀ ਦੇ ਦਰਸ਼ਨ ਕਰਕੇ ਉਧਰੋਂ ਚਾਲੇ ਪਾਤੇ ਸੀ ਜੀ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਅੱਗੇ ਜਾ ਕੇ ਵੀਡੀਓ ਸਟਾਰਟ ਕਰਦੇ ਆਂ। ਤੇ ਆ ਆਇਆ ਸੀ ਢਾਬਾ ਜੀ। ਚਲੋ ਮੈਂ ਕਿਹਾ ਰੋਟੀ ਵੀ ਖਾ ਲਈਏ ਤੇ ਨਾਲੇ ਸਵੇਰ ਦੀ ਸਤਿ ਸ੍ਰੀ ਅਕਾਲ ਇੱਕ ਇੱਕ ਰੋਟੀ ਨਾਲ ਹੀ ਕਰਾਂਗੇ ਜੀ। ਸਤਿ ਸ੍ਰੀ ਅਕਾਲ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਤੇ ਭਰਾਵਾਂ ਨੂੰ। ਤੇ ਖਾ ਲਈਏ ਕੁਛ ਮਾੜਾ ਮੋਟਾ ਨਾ, ਦਸ ਸਾਢੇ ਦਸ ਦਾ ਟਾਈਮ ਹੋ ਗਿਆ, ਪੰਜ ਸੱਤ ਕਿਲੋਮੀਟਰ ਆਪਾਂ ਆ ਵੀ ਗਏ। ਤੇ
ਜ਼ਰੂਰੀ ਆ ਜੀ ਖਾਣਾ, ਕਿਉਂਕਿ ਪੰਜ ਸੱਤ ਕਿਲੋਮੀਟਰ ਭੁੱਖੇ ਢਿੱਡ ਸਾਈਕਲ
ਅੱਜ ਮੈਂ ਇਹ ਨਹੀਂ ਬੋਲਣਾ ਮਥੁਰਾ ਵਰਿੰਦਾਵਨ ਜਾ ਰਹੇ ਹਾਂ, ਚਾਰ ਪੰਜ ਦਿਨਾਂ ਤੋਂ ਇਹੀ ਗੱਲ ਬੋਲੀ ਜਾਂਦੇ ਆ, ਪਰ ਰਾਹ ਜੀ ਕਿਸੇ ਨਾ ਕਿਸੇ ਪਾਸੇ ਰਹਿ ਜਾਂਦੇ ਹੈਗੇ।
ਵੈਸੇ ਅੱਜ ਤਾਂ ਆਪਾਂ ਪਹੁੰਚ ਕੇ ਦਿਖਾਵਾਂਗੇ ਵੀ ਪਹੁੰਚ ਗਏ। ਇਧਰ ਨਿਸ਼ੂ ਬਾਈ, ਨਿਸ਼ੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ ਤੇ ਸਾਰੇ ਬਜ਼ੁਰਗਾਂ ਦੇ ਪੈਰੀ ਹੱਥ ਲਾ ਕੇ ਅੱਜ ਦਾ ਵਲੋਗ ਸ਼ੁਰੂਆਤ ਕਰ ਹੀ ਦਿੱਤਾ ਹੋਵੇਗਾ।
ਹਾਂਜੀ, ਕਰਤਾ ਜੀ।
ਆਪਣੇ ਹਰਪਾਲ ਬਾਈ ਨੇ ਇੱਥੇ ਰੁਕਿਆ ਅਵੀਸ਼ੀ ਫੈਮਿਲੀ ਢਾਬੇ ਤੇ, ਤੇ ਹੁਣ ਲਗਵਾਈ ਹੈ ਛਾਛ ਤੇ ਨਾਲ ਖਾਵਾਂਗੇ ਰੋਟੀਆਂ, ਸੇਬ ਟਮਾਟਰ ਦੀ ਸਬਜ਼ੀ ਮੰਗਵਾਈ ਹੈ ਤੇ ਵਧੀਆ ਲੱਗ ਰਿਹਾ ਹੈ ਜਦੋਂ ਆਪਾਂ ਹਾਥਰਸ ਬਾਹਰ ਜਾ ਕੇ ਇਦਾਂ ਦੀਆਂ ਚੀਜ਼ਾਂ ਖਾਂਦੇ ਹਾਂ। ਵੈਸੇ ਤਾਂ ਸੇਬ ਟਮਾਟਰ ਦੀ ਜਿਹੜੀ ਸਬਜ਼ੀ ਹੈ ਉਹ ਸਬਜ਼ੀ ਜਿਹੜੀ ਹੈ ਜ਼ਿਆਦਾ ਫੇਮਸ ਰਾਜਸਥਾਨ 'ਚ ਹੈ ਤੇ ਆਪਣੇ ਉਧਰ ਉਧਰ ਹੈ ਫੇਮਸ, ਕੀ ਨਾਮ ਹੈ ਜੀ ਆਪਣਾ, ਗੁਜਰਾਤ ਦੇ ਵਿੱਚ, ਪਰ ਇੱਥੇ ਖਾ ਰਹੇ ਹਾਂ ਕਿਉਂਕਿ ਇਹ ਢਾਬਾ ਆਪਣੇ ਰਾਜਸਥਾਨ ਬਾਈ ਦਾ ਹੀ ਹੈ, ਰਾਜਸਥਾਨੀ ਬਾਈ ਦਾ ਹੀ ਹੈ। ਤੇ ਇਹ ਬਾਈ ਕਾਠੀਆ ਉੱਥੋਂ ਦੀ ਬਿਲੋਂਗ ਕਰਦਾ ਜੀ, ਕੀ ਨਾਮ ਹੈ ਜੀ ਆਪਣਾ, ਅਜਮੇਰ ਦੇ ਕੋਲ ਹੀ ਇਹਦਾ ਕੋਈ ਪਿੰਡ ਹੋਣਾ। ਤੇ ਬਣੇ ਰਹੋ ਬਲੌਗ ਦੇ ਵਿੱਚ, ਸੇਬ ਟਮਾਟਰ ਦੀ ਸਬਜ਼ੀ ਵੀ ਖਾਂਦੇ ਆ ਤੇ ਦਿਖਾਉਂਦੇ ਆ।
ਤੇ ਸੰਦੀਪ ਬਾਈ ਵੀ ਆ ਗਏ। ਸੰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ 'ਚ ਬੈਠ ਕੇ ਦੇਖਦੀਆਂ ਤੇ ਜਿਹੜੀਆਂ ਇੱਧਰ ਦੇਖਦੀਆਂ। ਤੇ ਜਿਹੜਾ ਅੱਜ ਦਾ ਸਫ਼ਰ ਆਪਣਾ ਮਥੁਰਾ ਵਰਿੰਦਾਵਨ ਕੰਨੀ ਹੈ, ਤੇ ਤੁਹਾਨੂੰ ਦੋ ਤਿੰਨ ਦਿਨ ਹੋ ਗਏ ਇੱਕ ਹੀ ਗੱਲ ਕਹੀ ਜਾਂਦੇ ਹਾਂ ਵੀ ਆਪਾਂ ਅੱਜ ਦਾ ਸਫ਼ਰ ਹੈ ਮਥੁਰਾ ਵਰਿੰਦਾਵਨ ਦਾ, ਤੇ ਅੱਜ ਆਪਾਂ ਪਹੁੰਚ ਕੇ ਦਿਖਾਵਾਂਗੇ ਉੱਥੇ। ਤੇ ਆਪਾਂ ਸਫ਼ਰ ਦੇ ਨਾਲ ਚੱਲਦੇ ਹਾਂ ਤੇ ਉੱਥੋਂ ਦੀ ਗੱਲਬਾਤ ਫਿਰ ਸਫ਼ਰ 'ਚ ਹੀ ਕਰਦੇ ਹਾਂ ਆਪਾਂ।
ਠੀਕ ਹੈ ਜੀ। ਤੇ ਜਿਵੇਂ ਨਿਸ਼ੂ ਬਾਈ ਨੇ ਕਿਹਾ ਸੀਗਾ ਜੀ ਵੀ ਪਹਿਲਾਂ ਆਪਾਂ ਕੁਝ ਖਾ ਪੀ ਲਈਏ, ਸਹੀ ਗੱਲ ਹੈ ਨਿਸ਼ੂ ਬਾਈ ਦੀ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਜੇ ਢਿੱਡ ਦੇ ਵਿੱਚ ਕੁਝ ਹੋਊਗਾ ਤੇ ਫੇਰ ਹੀ ਆਪਾਂ ਸਾਈਕਲ ਚਲਾ ਪਾਵਾਂਗੇ ਜੀ। ਤੇ ਰੋਟੀ ਪਾਣੀ ਛਕ ਲਈਏ ਜੀ ਤੇ ਫਿਰ ਚੱਲਦੇ ਹਾਂ ਅੱਗੇ ਨੂੰ, ਫਿਰ ਮਿਲਦੇ ਹਾਂ ਅਗਲੀ ਸੜਕ ਤੇ।
ਰੋਟੀ ਬਸ ਕਰਨਾ ਜੀ,
ਬਸ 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 ਬਸ।
ਲੱਸੀ ਲਿਆਓ ਨਮਕ ਵਾਲੀ।
ਰੱਬ ਨੇ ਥੋੜਾ ਜਿਹਾ ਢੱਕਣ ਕਸਿਆ ਮੀਂਹ ਵਾਲਾ ਜੀ, ਤੇ ਤੁਰਦੇ ਆਉਣ ਅੱਗੇ ਨੂੰ, ਮੌਸਮ ਠੰਡਾ ਹੀ ਆ। ਚਲੋ ਜੀ, ਜਾਂਦਾ ਸੀ ਸਾਈਕਲ ਚਲਾ ਕੇ ਤੇ ਕੋਲ ਦੀ ਮੇਰੇ ਦੋ ਬਾਈ ਲੰਘੇ ਸੀ ਯੂਪੀ ਵਾਲੇ, ਤੇ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ ਜੀ। ਕੱਲ ਗੱਲ ਕਰਦੇ ਆਉਂਦੇ ਸੀਗੇ ਯੂਪੀ ਦੇ ਰੋਡਾਂ ਦੀ ਕਿ ਰੋਡ ਬਹੁਤ ਸਾਫ਼ ਆ ਯੂਪੀ ਦੇ, ਤੇ ਬਾਈ ਰੋਡਾਂ ਦੇ ਨਾਲ ਨਾਲ ਯੂਪੀ ਵਾਲੇ ਬੰਦੇ ਵੀ ਸਾਫ਼ ਦਿਲ ਦੇ ਬਹੁਤ ਆ ਇੱਥੇ ਜੀ। ਤੇ ਆ ਬਾਈ ਮੈਨੂੰ ਮਿਲੇ ਸੀਗੇ, ਰਾਹ ਚ ਆਈ ਜਾਂਦਾ ਸੀਗਾ, ਤੇ ਬਾਈ ਕਹਿੰਦੇ ਸਾਡੇ ਕੋਲ ਰੋਕ ਕੇ ਜਾਈ ਜ਼ਰੂਰ। ਮੈਂ ਚਲੋ ਠੀਕ ਆ। ਬਾਈਆਂ ਨੇ ਮੂਹਰੇ ਆ ਕੇ ਮੋਟਰਸਾਈਕਲ ਲਾਤਾ ਤੇ ਬਾਈਆਂ ਨੇ ਰੋਕ ਲਿਆ ਮੈਨੂੰ। ਤੇ क्या नाम है भाई आपका?
भाई सुमित जाट नाम है भाई।
सुमित जाट।
हम्म।
तो भैया आपका नाम क्या है?
मंजीत शर्मा।
बहुत प्यारे नेम है भैया आपके दोनों के।
आजा भाई।
ਤੇ ਬਾਈ ਜੀ ਕਹਿੰਦੇ ਥੋੜੀ ਜਿਹੀ ਸੇਵਾ ਸਾਡੇ ਵੱਲੋਂ ਵੀ ਲੈ ਕੇ ਜਾਇਓ। शुक्रिया भाई आपका, बहुत बहुत धन्यवाद।
ठीक है भाई।
तो आपने यूपी कायम कर दिया भी, आधा पंजाब हमारा यूपी में भी बसता है।
<laughs> भाई। हाँ जी जी सर।
चलो रब आपको तरक्की बख्शे।
ठीक है भाई। ठीक है ठीक है भाई, ठीक है।
ठीक है सर, धन्यवाद।
ठीक है।
ਬਈ ਜੇ ਦੇਖਿਆ ਜਾਵੇ ਤੇ ਗੱਲ ਅਲੱਗ ਸਟੇਟ ਦੀ ਨਹੀਂ ਆ, ਤੇ ਗੱਲ ਆ ਪਿਆਰ ਪਿਆਰ ਦੀ ਜੀ। ਪੰਜਾਬ 'ਚ ਆਪਾਂ ਨੂੰ ਬਹੁਤ ਪਿਆਰ ਮਿਲ ਰਿਹਾ ਹੈਗਾ ਤੇ ਆਪਾਂ ਯੂਪੀ ਵਿੱਚ ਆਏ ਆ ਤੇ ਯੂਪੀ ਦੇ ਭਰਾ ਵੀ ਆਪਾਂ ਨੂੰ ਬਹੁਤ ਪਿਆਰ ਕਰਦੇ ਆ, ਤੇ ਪਿਆਰ ਤੁਸੀਂ ਦੇਖ ਹੀ ਲਿਆ। ਰੱਬ ਤਰੱਕੀਆਂ ਬਖਸ਼ਣ ਬਾਈਆਂ ਨੂੰ ਤੇ ਦਿਨ ਦੁੱਗਣੀ ਰਾਤ ਚੌਗਣੀ ਕਰੇ ਬਾਈਆਂ ਦੀ, ਆਪਾਂ ਤਾਂ ਇਹੀ ਦੁਆ ਕਰ ਸਕਦੇ ਹਾਂ ਜੀ। ਅੱਗੇ ਆ ਕੇ ਜੀ ਬੜੀ ਗੂੜ੍ਹੀ ਛਾਂ ਆਈ ਸੀ ਦਰਖਤ ਦੀ, ਤੇ ਬਿੱਟੂ ਬਾਈ ਵੀ ਅੱਗੇ ਬੈਠਾ ਸੀਗਾ। ਮੈਂ ਕਿਹਾ ਯੂਪੀ ਵਾਲੇ ਭਾਈਆਂ ਦਾ ਪਿਆਰ ਸਾਰੇ ਭਰਾਵਾਂ 'ਚ ਵੰਡ ਲਈਏ। ਤੇ ਲਓ ਬਾਈ
ਲਿਆਓ ਜੀ ਲਿਆਓ,
ਖੋਲੋ।
ਖਾਈਏ ਕੇਲੇ ਛਕਾਂਗੇ ਯਾਰ।
ਬਈ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਤੜਕੇ ਹਾਥਰਸ ਤੋਂ ਤੁਰੇ ਸੀਗੇ ਤੇ ਵਧੀਆ ਸਾਫ ਸੁਥਰਾ ਰੋਡ ਹੈ ਤੇ ਨਾ ਹੀ ਕੋਈ ਜ਼ਿਆਦਾ ਟ੍ਰੈਫਿਕ ਹੈ ਇਸ ਰੋਡ ਤੇ, ਵਧੀਆ ਆਪਣੇ ਨਜ਼ਾਰੇ ਨਾਲ ਆਈ ਜਾਂਦੇ ਜੀ। ਤੇ ਰਾਹ ਦੇ ਵਿੱਚ ਹੀ ਢਾਬਾ ਲੱਭ ਲਿਆ ਤੇ ਮੈਂ ਕਿਹਾ ਬਈ ਚਾਹ ਬਣਾਉਣੇ ਹੋ, ਕਹਿੰਦਾ ਜ਼ਰੂਰ ਪਿਆਵਾਂਗੇ। ਤੇ ਵੈਸੇ ਬਈ ਦੇਖਿਆ ਜਾਵੇ ਤਾਂ ਗਰਮੀ ਬਹੁਤ ਆ, ਤੇ ਪਰ ਕੋਈ ਗੱਲ ਨਹੀਂ, ਗਰਮੀ ਨੂੰ ਗਰਮੀ ਮਾਰੂਗੀ ਕਿ ਨਹੀਂ ਨਿਸ਼ੂ?
ਅੱਜ ਮੈਂ ਬੜੇ ਟਾਈਮ ਬਾਅਦ ਜੀ ਇੱਕ ਠੰਡਾ ਪੀਣ ਲੱਗਾ ਜੀ, ਟਰਾਈ ਕਰ ਲੋ ਜੀ, ਟਰਾਈ।
ਓਹੋ, ਪੀਓ ਜੀ, ਪੀਓ ਪੀਓ। ਤੇ ਸੰਦੀਪ ਕੀ ਕਹਿਣਾ ਚਾਹੇਗਾ ਚਾਹ ਬਾਰੇ? ਦੇਖ ਦੰਦੀਆਂ ਕੱਢਦਾ ਚਾਹ ਨੂੰ ਦੇਖ ਕੇ।
ਨਹੀਂ ਸਰਦਾਰ ਜੀ।
ਜ਼ਰੂਰਤ ਹੀ ਨਹੀਂ, ਆਪਾਂ ਸਮਝ ਗਏ।
ਲਓ ਸਰਦਾਰ ਜੀ,
ਲਓ ਸਰਦਾਰ।
ਚਲੋ ਜੀ।
ਲਓ ਜੀ।
ਅਸੀਂ ਖੜੇ ਸੀ ਜੀ ਰਾਇਆ, ਇੱਥੇ ਸਾਈਡ ਤੇ ਲੰਗਰ ਚੱਲੀ ਜਾਂਦਾ ਸੀਗਾ, ਜੋ ਕਿ ਲੰਗਰ ਵੱਧ ਗਿਆ ਹੁਣ। ਤੇ ਬਈ ਮੈਂ ਕਿਹਾ ਚੱਲ ਸਾਂਝੀ ਕਰ ਲਈਏ। ਮਥੁਰਾ ਵਰਿੰਦਾਵਨ ਤੁਸੀਂ ਜਦੋਂ ਵੀ ਆਓਗੇ ਤੇ ਇੱਥੇ ਤੁਹਾਨੂੰ ਪੀਣ ਵਾਸਤੇ ਸਹੀ ਪਾਣੀ ਨਹੀਂ ਮਿਲਣਾ। ਇੱਥੇ ਦੁਕਾਨਾਂ ਤੋਂ ਹੀ ਇਹ ਪਾਣੀ ਮਿਲਦਾ ਹੈਗਾ, ਦੋ ਰੁਪਏ ਪਤਾ ਨਹੀਂ ਪੰਜ ਰੁਪਏ ਦੀ ਪੁੜੀ ਹੈ ਇੱਕ, ਤੇ ਆਹੀ ਪਾਣੀ ਆ ਜਿਹੜਾ ਢਿੱਡ ਭਰਦੀ ਆ। ਉਹ ਪਾਣੀ ਤੁਸੀਂ ਜਿੰਨਾ ਮਰਜ਼ੀ ਪੀ ਚੱਲੋ, ਨਾਲ ਤਾਂ ਉਹ ਟੇਸਟ ਵੱਖਰਾ ਹੁੰਦਾ ਉਹਦਾ, ਖਾਰਾ ਟੇਸਟ ਹੁੰਦਾ ਹੈਗਾ, ਤੇ ਨਾ ਹੀ ਉਹ ਢਿੱਡ ਭਰਦਾ ਹੈਗਾ, ਢਿੱਡ ਫਿਰ ਇਹਦੇ ਨਾਲ ਹੀ ਭਰਦਾ ਜੀ। ਮਥੁਰਾ ਰਹਿ ਗਿਆ ਜੀ ਦਸ ਕਿਲੋਮੀਟਰ ਤੇ ਭਗਤਪੁਰ ਅੜਤਾਲੀ ਕਿਲੋਮੀਟਰ। ਅੜਤਾਲੀ ਕਿਲੋਮੀਟਰ ਦੀ ਲੋੜ ਨਹੀਂ, ਵੈਸੇ ਆਪਾਂ ਮਥੁਰਾ ਹੀ ਜਾਣਾਗਾ ਤੇ ਆਪਾਂ ਦਸ ਕਿਲੋਮੀਟਰ ਹੀ ਜਾਂਦੇ ਅੱਜ। ਲੋ ਜੀ, ਪਹੁੰਚ ਗਏ ਆਪਾਂ ਮਥੁਰਾ। ਅੱਗੇ ਆਪਾਂ ਕਹਿੰਦੇ ਹੀ ਹੁੰਦੇ ਸੀਗੇ, ਚਾਰ ਪੰਜ ਦਿਨ ਹੋ ਗਏ ਆਪਾਂ ਨੂੰ ਵੀ ਮਥੁਰਾ ਜਾਣਾ, ਮਥੁਰਾ ਜਾਣਾ, ਵਰਿੰਦਾਵਨ ਜਾਣਾ, ਤੇ ਅੱਜ ਆਪਾਂ ਪਹੁੰਚ ਹੀ ਗਏ। ਆ ਵੱਡਾ ਚੌਰਾਹਾ ਹੈ ਜੀ ਮਥੁਰਾ ਦਾ, ਤੇ ਇੱਥੇ ਗੁਰਦੁਆਰਾ ਸਾਹਿਬ ਹੈ ਜੀ, ਬਹੁਤ ਵੱਡਾ ਗੁਰਦੁਆਰਾ ਸਾਹਿਬ ਆ। ਤੇ ਆਪਾਂ ਕਿਹੜਾ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਪਹੁੰਚ ਗਏ ਜੀ ਮਥੁਰਾ ਦੇ ਮੇਨ ਬਾਜ਼ਾਰ ਗੁਰਦੁਆਰਾ ਸਾਹਿਬ, ਸਤਿਗੁਰੂ ਪ੍ਰਸਾਦ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ, ਸ੍ਰੀ ਗੁਰੂ ਸਿੰਘ ਸਭਾ ਮਥੁਰਾ। ਇਹ ਵਾਲਾ ਗੁਰਦੁਆਰਾ ਸਾਹਿਬ ਹੈ ਜੀ, ਤੇ ਚੱਲਦੇ ਹਾਂ ਅੰਦਰ ਜੀ, ਦਰਸ਼ਨ ਕਰਕੇ ਆਉਣੇ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਦਰਸ਼ਨ ਤੁਸੀਂ ਸਾਰਿਆਂ ਨੇ ਗੁਰੂ ਘਰ ਦੇ ਕਰ ਲਏ ਆ ਜੀ, ਤੇ ਹੁਣ ਆਪਾਂ ਥੋੜਾ ਜਿਹਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰ ਲਈਏ। ਸਤਿ ਸ੍ਰੀ ਅਕਾਲ ਬਾਬਾ ਜੀ ਤੇ ਵਾਹਿਗੁਰੂ ਜੀ ਕੀ ਫਤਿਹ।
ਭਾਈ ਖਾਲਸਾ ਵਾਹਿਗੁਰੂ ਫਤਿਹ ਜੀ।
ਤੇ ਇਹ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੁਹਾਨੂੰ ਬਾਬਾ ਜੀ ਦੱਸਣਗੇ।
ਗੁਰੂ ਪਿਆਰੀ ਸਾਧ
ਜੀਓ, ਇਹ ਗੁਰਦੁਆਰਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸਕ ਗੁਰਦੁਆਰਾ ਹੈ। ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਸਾਰ ਦੇ ਧਾਰਮਿਕ ਯਾਤਰਾ ਬੜਾ ਯਾਤਰਾ ਕਰਦੇ ਹੋਏ ਲੋਕੀ ਸੋਲਾਂ ਸੌ ਪੈਂਹਠ ਵਿੱਚ ਇੱਥੇ ਗੁਰਦੁਆਰਾ ਮਥੁਰਾ ਵਿੱਚ ਆਏ ਸੀ। ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਹੈ ਔਰ ਇੱਥੇ ਗੁਰੂ ਮਹਾਰਾਜ ਤੇਗ ਬਹਾਦਰ ਸਾਹਿਬ ਜੀ ਆਏ, ਉੱਥੇ ਵੀ ਮਿੱਠਾ ਪਾਣੀ ਕੱਢਿਆ, ਇਹ ਖੂਹ ਹੈਗਾ। ਤੋ ਤੋ ਸਾਧ ਸੰਗਤ ਜੀ, ਇਹ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਜੀ, ਮਾਤਾ ਸਾਹਿਬ ਕੌਰ ਜੀ, ਸੁੰਦਰੀ ਜੀ, ਸੁੰਦਰ ਕੌਰ ਜੀ ਇੱਥੇ ਆਏ ਹਨ। ਇਹ ਇਤਿਹਾਸਕ ਗੁਰਦੁਆਰਾ ਹੈ। ਇਸ ਗੁਰਦੁਆਰੇ ਕਾਰ ਸੇਵਾ ਚੱਲ ਰਹੀ ਹੈ। ਗੁਰਦੁਆਰਾ ਸੰਤ ਬਾਬਾ ਹਰਬੰਸ ਸਿੰਘ ਜੀ ਸੱਚਖੰਡ ਵਾਸੀ ਕਾਰ ਸੇਵਾ ਚਲਾ ਰਹੇ ਹਨ। ਇਸ ਕਾਰ ਸੇਵਾ ਤੇ ਬਾਬਾ ਬਸੰਤ ਸਿੰਘ ਹਨ, ਬਾਬਾ ਰਵੀ ਜੀ, ਬਾਬਾ ਮਹਿੰਦਰ ਸਿੰਘ, ਸੁੰਦਰ ਸਿੰਘ ਜੀ ਇਹ ਕਾਰ ਸੇਵਾ ਚਲਾ ਰਹੇ ਹੈ। ਤੋ ਇਹਦੀ ਕਾਰ ਸੇਵਾ ਚੱਲ ਰਹੀ ਹੈ। ਬਹੁਤ ਸੋਹਣਾ ਗੁਰਦੁਆਰਾ ਬਣਨਾ ਹੈ। ਹੁਣ ਇੱਥੇ ਪ੍ਰਸਾਦ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ ਹੈ। ਤੋ ਇਹ ਭਾਈ ਸਾਹਿਬ ਆਏ ਹੋ ਪੰਜਾਬ ਤੋਂ, ਉਹਨੂੰ ਬਹੁਤ ਬਹੁਤ ਧੰਨਵਾਦ। ਇੱਥੇ ਆ ਕੇ ਉਹਨਾਂ ਨੇ ਮੱਥਾ ਟੇਕਿਆ, ਆਪਣਾ ਆ ਕੇ ਆਪਣੀ ਸ਼ਰਧਾ ਪੂਰੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜੇ ਤੁਹਾਡੇ ਨਾਲ ਇਤਿਹਾਸ ਬਾਬਾ ਜੀ ਨੇ ਸਾਂਝਾ ਕਰ ਹੀ ਲਿਆ ਹੈ, ਤੇ ਆਪਾਂ ਤੁਹਾਨੂੰ ਇਤਿਹਾਸਿਕ ਖੂਹ ਵੀ ਦਿਖਾਉਂਦੇ ਹਾਂ ਜਿੱਥੇ ਬਾਬਾ ਜੀ ਨੇ ਆ ਕੇ ਇੱਥੋਂ ਮਿੱਠਾ ਪਾਣੀ ਕੱਢਿਆ ਸੀਗਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਉਸ ਇਤਿਹਾਸਿਕ ਖੂਹ ਵੱਲ ਜਿੱਥੋਂ ਬਾਬਾ ਜੀ ਨੇ ਮਿੱਠਾ ਪਾਣੀ ਕੱਢਿਆ ਸੀ।
ਕੀ।
ਗੁਰਦੁਆਰਾ ਸਾਹਿਬ ਜੀ ਦੇ ਪਿੱਛੋਂ ਦੀ ਇੱਕ ਗੇਟ ਹੈ ਜੀ, ਤੇ ਪਿੱਛੇ ਉਹ ਖੂਹ ਹੈ ਜੀ ਜਿੱਥੋਂ ਬਾਬਾ ਜੀ ਨੇ ਮਿੱਠਾ ਪਾਣੀ ਕੱਢਿਆ ਸੀਗਾ। ਤੇ ਹੁਣ ਉਹ ਉਸ ਖੂਹ ਤੇ ਵਾੜ ਕੀਤੀ ਹੋਈ ਆ, ਤੇ ਬਾਕੀ ਉਹ ਖੂਹ ਵੀ ਥੱਲੇ ਦਬਿਆ ਹੋਇਆ ਹੈਗਾ, ਕੰਮ ਚੱਲ ਰਿਹਾ ਇੱਥੇ ਜੀ। ਗੁਰੂ ਤੇਗ ਬਹਾਦਰ ਇਤਿਹਾਸਿਕ ਗੁਰਦੁਆਰਾ ਜੀ ਦੇ ਦਰਸ਼ਨ ਕਰਕੇ ਆਪਾਂ ਦੂਸਰੇ ਗੁਰਦੁਆਰਾ ਸਾਹਿਬ ਚੱਲਦੇ ਹਾਂ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਾਰ ਸੇਵਾ ਚੱਲ ਰਹੀ ਆ, ਜਿਸ ਕਰਕੇ ਉੱਥੇ ਰਿਹਾਇਸ਼ ਨਹੀਂ ਹੈ। ਤੇ ਆਪਾਂ ਚੱਲਦੇ ਹਾਂ ਗੁਰੂ ਨਾਨਕ ਦੀ ਬਗੀਚੀ। ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈ ਗੁਰੂ ਨਾਨਕ ਬਗੀਚੀ।
ਆਗਰਾ ਦਿੱਲੀ, ਸਿੱਧਾ ਰੋਡ ਆਗਰਾ ਦਿੱਲੀ ਨੂੰ ਗਿਆ ਜੀ। ਤੇ ਪਹੁੰਚ ਗਏ ਆਪਾਂ ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਬਗੀਚੀ। ਚਲੋ ਚੱਲਦੇ ਹਾਂ ਅੰਦਰ ਜੀ, ਤੇ ਸਭ ਤੋਂ ਪਹਿਲਾਂ ਗੁਰਦੁਆਰਾ ਜੀ ਦੇ ਦਰਸ਼ਨ ਕਰਦੇ ਹਾਂ ਜੀ। ਵਾਹਿਗੁਰੂ ਜੀ। ਗੁਰਦੁਆਰਾ ਗੁਰੂ ਨਾਨਕ ਬਗੀਚੀ। ਇਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਨਾਨਕ ਬਗੀਚੀ ਇਸ ਲਈ ਰੱਖਿਆ ਗਿਆ ਗਾ ਕਿਉਂਕਿ ਜਿਸ ਥਾਂ ਤੇ ਹੁਣ ਗੁਰਦੁਆਰਾ ਸਥਿਤ ਹੈ, ਉਸ ਥਾਂ ਤੇ ਪਹਿਲਾਂ ਬਗੀਚਾ ਹੁੰਦਾ ਸੀ ਇੱਕ ਜੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੂਜੀ ਉਦਾਸੀ ਤੇ ਇੱਥੇ ਪਹੁੰਚੇ ਸਨ। ਬਾਬਾ ਜੀ ਮਥੁਰਾ ਦੇ ਵਿੱਚ ਚਾਰ ਮਹੀਨੇ ਰਹੇ ਸਨ। ਤੇ ਪਹਿਲਾਂ ਬਾਬਾ ਜੀ ਜਮਨਾ ਕਿਨਾਰੇ ਗਊ ਘਾਟ ਸੀ ਤੇ ਜਿਸ ਵਿੱਚ ਰਹਿੰਦੇ ਸਨ। ਜਮਨਾ ਦੇ ਵਿੱਚ ਪਾਣੀ ਆਉਣ ਕਰਕੇ ਗੁਰੂ ਸਾਹਿਬ ਜੀ ਉਥੋਂ ਇੱਥੇ ਆ ਗਏ ਸੀ। ਇੱਥੇ ਵੀ ਬਾਬਾ ਜੀ ਚਾਲੀ ਦਿਨ ਰਹੇ ਸਨ ਜੀ। ਤੇ ਇਸ ਗੁਰੂ ਘਰ ਦੇ ਵਿੱਚ ਇੱਕ ਖੂਹ ਵੀ ਸਥਿਤ ਹੈ ਜੀ, ਤੇ ਜਿਸ ਦਾ ਪਾਣੀ ਬਾਬਾ ਜੀ ਨੇ ਮਿੱਠਾ ਕੀਤਾ ਸੀਗਾ। ਇਸ ਖੂਹ ਦਾ ਪਾਣੀ ਪਹਿਲਾਂ ਖਾਰਾ ਸੀ ਜੀ, ਤੇ ਜਦੋਂ ਬਾਬਾ ਜੀ ਨੇ ਇਹਦੇ ਵਿੱਚੋਂ ਪਾਣੀ ਕੱਢਿਆ ਸੀ ਉਦੋਂ ਪਾਣੀ ਮਿੱਠਾ ਸੀ। ਮਥੁਰਾ ਵਰਿੰਦਾਵਨ ਦੇ ਵਿੱਚ ਤੁਸੀਂ ਦੇਖੋਗੇ ਤਾਂ ਸਾਰਾ ਹੀ ਪਾਣੀ ਖਾਰਾ ਗਾ ਜੀ, ਤੇ ਸਿਰਫ ਇਸ ਖੂਹ ਨੂੰ ਛੱਡ ਕੇ ਇਸ ਖੂਹ ਦਾ ਪਾਣੀ ਹੀ ਮਿੱਠਾ ਆਉਂਦਾ। ਤੇ ਜਿੰਨੀ ਵੀ ਸਪਲਾਈ ਗੁਰੂ ਘਰ ਦੇ ਵਿੱਚ ਪਾਣੀ ਦੀ ਜਾਂਦੀ ਹੈ ਜੀ, ਇਹ ਸਾਰੀ ਇਸ ਖੂਹ ਦੇ ਵਿੱਚੋਂ ਜਾਂਦੀ ਹੈ, ਕਿਉਂਕਿ ਇਸ ਦਾ ਪਾਣੀ ਮਿੱਠਾ ਹੈਗਾ, ਬਾਕੀ ਹੋਰ ਪਾਣੀ ਸਾਰਾ ਹੀ ਖਾਰਾ ਗਾ। ਤੇ ਇਹੀ ਇਤਿਹਾਸ ਸੀ ਗੁਰਦੁਆਰਾ ਗੁਰੂ ਨਾਨਕ ਬਗੀਚੀ ਦਾ। ਵਾਹਿਗੁਰੂ ਜੀ। ਆ ਗਿਆ ਜੀ ਆਪਣਾ ਸਟੋਰ ਰੈਡ ਟੇਪ, ਜਿੱਥੋਂ ਆਪਾਂ ਅੱਜ ਬੂਟ ਲੈਣੇ ਆ।
ਬੇਟੇ ਸੋਹਣਿਆ ਬੂਟ
ਹਾਂ ਹਾਂ, ਬਹੁਤ ਵਧੀਆ।
ਸੋਹਣਿਆ ਨਾ?
ਹਾਂ ਹਾਂ,
ਹੁਣ ਤਾਂ ਹੈਗੀ ਆ ਜਿਹੜੀ ਸਾਈਡ ਤੇ ਚਿਟਕਣੀ ਲੱਗੀ ਹੋਈ ਨਾ, ਇਹ ਲਾਉਣੀ ਨਹੀਂ।
ਹਾਂ, ਇਹ ਇਵੇਂ ਮੈਂ ਐਂ ਰੱਖੂੰਗਾ ਸਾਰੇ ਟਰੈਵਲ ਤੇ, ਠੀਕ ਹੈ ਨਿਸ਼ੂ?
ਬਿਲਕੁਲ ਵੀਰੇ, ਬਹੁਤ ਸੋਹਣੇ ਵੀਰੇ, ਤੇਰੇ ਵਾਂਗੂ ਬਹੁਤ ਹੀ ਜ਼ਿਆਦਾ ਸੋਹਣੇ ਨੇ।
ਸੋਹਣਿਆ ਨਾ ਬੂਟ? ਤੇ ਤੁਸੀਂ ਇੱਥੇ ਬੈਠੋ, ਤੇ ਤੁਸੀਂ ਤੇ ਤੁਸੀਂ ਇੱਥੇ ਬੈਠੋ, ਭੱਜ ਕੇ ਆਉਣਾ ਚੰਗਾ, ਪਾ ਕੇ ਦੇਖ ਕੇ ਆਉਣਾ। ਮੈਂ ਮਾਰਕੀਟ 'ਚ ਗੇੜਾ ਦੇ ਕੇ ਆਉਣਾ ਬਈ, ਇਹਨਾਂ ਫੜ ਲਿਓ ਚੰਗਾ ਇਹਨਾਂ ਨੂੰ, ਮੈਂ ਮੁੜ ਕੇ ਨਾ ਆਵਾਂ।
ਕੋਈ ਚੱਕਰ ਨਹੀਂ ਵੀਰੇ। ਬਾਅਦ ਪੋਚੇ ਤੇ ਭਾਂਡੇ ਨਾਲ ਸਾਫ਼ ਕਰਾਂਗੇ।
ਜੇ ਮੈਂ ਮੁੜ ਕੇ ਨਾ ਆਵਾਂ, ਫੜ ਲਿਓ ਇਹਨਾਂ ਨੂੰ। ਲਓ ਜੀ, ਆਪਾਂ ਪੈਰਾਂ 'ਚ ਪਾਉਣ ਵਾਲੇ ਟਾਇਰ ਲੈ ਲਏ ਤੇ ਹੁਣ ਆਪਾਂ ਰੇੜੇ ਹੀ ਫਿਰਨਾ ਪਾ ਕੇ ਇਹਨੂੰ।
ਚਲੋ ਹੁਣ ਕਿੱਥੇ ਚੱਲੀਏ?
ਪੂਰੀ ਇੰਡੀਆ ਰੈਡ ਟੇਪ ਨਾਲ ਹੀ ਕੱਢਣੀ ਆਪਾਂ। Red tape, your eco bag. ਭਾਈ ਬੂਟ ਲੈਣੇ ਸੀਗੇ ਕਿਉਂਕਿ ਮੇਰੇ ਕੋਲ ਚੱਪਲਾਂ ਹੀ ਸੀਗੀਆਂ, ਤੇ ਬੂਟ ਆਪਾਂ ਲੈ ਲਿਆ ਰੈਡ ਟੇਪ ਦੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਦੇ ਵਿੱਚ ਤੇ ਉੱਥੇ ਫਿਰ ਜਾ ਕੇ ਆਪਾਂ ਅੱਜ ਵਿਸ਼ਰਾਮ ਕਰਾਂਗੇ। ਤੇ ਚਲੋ ਗੁਰੂ ਘਰ। ਟਾਈਮ ਡੇਢ ਵੱਜ ਗਿਆ ਜੀ ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਸਮਾਪਤੀ ਵੱਲ ਵਧਦੀ ਆ। ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਲਾਈਕ ਵੀ ਕਰ ਦਿਓ। ਚਲੋ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।